ਦੋਸਤੋ, ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ।
ਤੇ ਆਓ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਦੋਸਤੋ, ਤੁਸੀਂ ਸਾਰਿਆਂ ਨੇ ਬਾਣੀ ਅਤੇ ਸ਼ਿਵਜੀਤ ਦੀ ਪ੍ਰੇਮ ਕਹਾਣੀ ਦੀ ਪੰਜਾਬੀ ਮੂਵੀ ਕਿਸਮਤ ਤਾਂ ਜ਼ਰੂਰ ਦੇਖੀ ਹੋਵੇਗੀ। ਦੋਸਤੋ, Ammy virk ਅਤੇ ਸਰਗੁਣ ਮਹਿਤਾ ਨੇ ਇਸ ਮੂਵੀ ਦੇ ਵਿੱਚ ਬਹੁਤ ਸ਼ਾਨਦਾਰ ਐਕਟਿੰਗ ਕੀਤੀ ਹੈ ਤੇ ਇਸ ਮੂਵੀ ਦੇ ਗਾਣੇ ਵੀ ਬਹੁਤ ਸ਼ਾਨਦਾਰ ਹਨ, ਜਿਸ ਦੇ ਲਈ ਜਾਨੀ ਨੂੰ ਅਸੀਂ ਆਪਣੇ ਵੱਲੋਂ thank ਕਰਨਾ ਚਾਹੁੰਦੇ ਹਾਂ ਸਾਨੂੰ ਇੰਨਾ ਵਧੀਆ ਮਿਊਜ਼ਿਕ ਦੇਣ ਦੇ ਲਈ। ਤੇ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਜਾਨੀ ਤੋਂ ਮਾਫੀ ਮੰਗਣਾ ਚਾਹੁੰਦੇ ਹਾਂ, ਪਲੀਜ਼ ਸਾਨੂੰ ਮਾਫ ਕਰ ਦਿਓ ਜਾਨੀ ਜੀ। ਭਾਵੇਂ ਤੁਸੀਂ ਇਸ ਮੂਵੀ ਦਾ ਮਿਊਜ਼ਿਕ ਬਹੁਤ ਸ਼ਾਨਦਾਰ ਬਣਾਇਆ ਹੈ, ਪਰ ਤੁਸੀਂ ਇੱਕ ਗਾਣਾ ਪੂਰੇ ਦਾ ਪੂਰਾ ਤਾਮਿਲ Song ਦਾ ਕਾਪੀ ਕਰਕੇ ਬਣਾ ਦਿੱਤਾ ਹੈ। ਜੀ ਹਾਂ ਦੋਸਤੋ, ਇਹ ਗਾਣਾ ਹੈ ਆਖਰੀ ਉਮੀਦ Qismat Movie ਦਾ, ਜੋ ਕਿ ਇੱਕ ਤਮਿਲ Song ਅੰਜਲੀ ਅੰਜਲੀ ਪੁਸ਼ਪੰਜਲੀ ਦਾ ਇੱਕ ਪੂਰੀ ਤਰ੍ਹਾਂ ਕਾਪੀ Song ਹੈ।
காதல் வந்து தீண்டும் வரை இருவரும் தனித்தனி.
ਤੂੰ ਆਖਰੀ ਉਮੀਦ ਮੇਰੀ, ਟੁੱਟ ਕਿਤੇ ਜਾਵੀਂ ਨਾ।
காதலின் பொன் சங்கிலி இணைத்தது கண்மணி.
ਟੁੱਟੀ ਹੋਈ ਨੂੰ ਵੇ ਜਾਨੀ, ਲੁੱਟ ਕਿਤੇ ਜਾਵੀਂ ਨਾ।
கடலிலே மழை வீழ்ந்த
ਉਮੀਦ ਮੇਰੀ ਟੁੱਟ।
ਦੋਸਤੋ, ਕੀ ਤੁਹਾਨੂੰ ਇਹਨਾਂ ਦੋਨਾਂ ਗਾਣੇ ਦੇ ਵਿੱਚ ਕੋਈ ਫਰਕ ਨਜ਼ਰ ਆਇਆ? ਮੈਨੂੰ ਤਾਂ ਕੋਈ ਫਰਕ ਨਜ਼ਰ ਨਹੀਂ ਆਇਆ।
ਅਗਰ ਤੁਹਾਨੂੰ ਕੋਈ ਲੱਗਾ ਹੈ ਕਿ ਇਸ ਦੋਨਾਂ ਗਾਣੇ ਦੇ ਵਿੱਚ ਕੋਈ ਫਰਕ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਲੱਗਦਾ ਹੈ ਕਿ
ਆਖਰੀ ਉਮੀਦ Song ਤਮਿਲ Song ਅੰਜਲੀ ਅੰਜਲੀ ਪੁਸ਼ਪੰਜਲੀ ਗਾਣੇ ਦਾ ਕਾਪੀ ਹੈ ਤਾਂ ਕਮੈਂਟਾਂ ਦੇ ਵਿੱਚ ਕਾਪੀ ਜ਼ਰੂਰ ਲਿਖ ਦਿਓ।
ਤੇ ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀ ਹੋਰ ਜਾਣਕਾਰੀ ਮਿਲਦੀ ਰਹੇ। ਧੰਨਵਾਦ।